ਜੀ ਆਪ ਜੀ ਨੂੰ ਪਤਾ ਸ਼੍ਰੀ ਤਰਨਤਾਰਨ ਸਾਹਿਬ ਇਲਾਕੇ ਦੇ ਵਿੱਚ ਸੇਵਾ ਚੱਲ ਰਹੀ ਹੈ ਜੀ। ਲਗਾਤਾਰ ਪੈਲੀਆਂ ਨੂੰ ਪੱਧਰ ਕੀਤਾ ਜਾ ਰਿਹਾ ਜੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਤੇ ਸਾਡੇ ਕੋਲੇ ਵੀਰ ਹੋਣੀ ਜਮਨਾ ਨਗਰ ਤੋਂ ਪਹੁੰਚੇ ਨੇ ਜੀ ਖਾਦ ਬੀਜ ਦੀ ਸੇਵਾ ਲੈ ਕੇ। ਅਸੀਂ ਪਹਿਲਾਂ ਤਾਂ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਇੰਨੀ ਦੂਰ ਤੋਂ ਜਿਹੜਾ ਹੜ੍ਹ ਪੀੜਤ ਕਿਸਾਨਾਂ ਲਈ, ਔਰ ਇਧਰਲੇ ਪਾਸੇ ਰਸੂਲਪੁਰ ਪਿੰਡ ਦੀ ਸੰਗਤ ਆ ਜੀ, ਜਿਨ੍ਹਾਂ ਨੂੰ ਖਾਦ ਬੀਜ ਪ੍ਰੋਪਰ ਵੰਡਿਆ ਜਾ ਰਿਹਾ ਜੀ। ਆਪ ਜੀ ਨੂੰ ਬੀਜ ਤਾਂ ਮਿਲ ਗਿਆ ਨਾ ਜੀ? ਠੀਕ ਹੈ ਜੀ। ਤੇ ਹੁਣ ਖਾਦ ਦੀ ਸੇਵਾ ਜਿਹੜੀ ਕੀਤੀ ਜਾਣੀ ਹੈ ਜੀ। ਅਸੀਂ ਧੰਨਵਾਦੀ ਹਾਂ ਜੀ ਸਾਰੇ ਭੈਣ ਭਰਾਵਾਂ ਦੇ, ਸੰਗਤਾਂ ਦੇ, ਜਿਨ੍ਹਾਂ ਦੇ ਸਾਥ ਨਾਲ ਇਹ ਚੌਥਾ ਪਿੰਡ ਆ ਜੀ। ਜਿਹੜੇ ਆਪਾਂ ਤਿੰਨ ਪਿੰਡ ਗੋਦ ਲਏ ਸੀ, ਇਸ ਤੋਂ ਇਲਾਵਾ ਚੌਥੇ ਪਿੰਡ ਨੂੰ ਸੇਵਾ ਕੀਤੀ ਜਾ ਰਹੀ ਹੈ ਜੀ। ਗੁਰੂ ਸਾਹਿਬ ਤਾਕਤ ਦੇਣ। ਕੋਸ਼ਿਸ਼ ਆ, ਹੋ ਸਕਦਾ ਆਪਾਂ ਇਹਨਾਂ ਵੀਰਾਂ ਦੀਆਂ ਪੈਲੀਆਂ ਵੀ ਨਾਲ ਨਾਲ ਪੱਧਰ ਕਰ ਦਈਏ, ਕਿਉਂਕਿ ਚੌਥੇ ਪਿੰਡ ਨੂੰ ਕੱਢਣ ਲਈ ਸੱਠ ਕੁ ਕਿੱਲੇ ਵੀਰ ਉਹਨਾਂ ਦੇ ਹੈਗੇ ਨੇ। ਆਪਾਂ ਉਹਦੇ ਵਿੱਚ ਵੀ ਜਿਹੜਾ ਸਹਿਯੋਗ ਕਰਾਂਗੇ ਜੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਤੁਸੀਂ ਸਪੋਰਟ ਕਰਦੇ ਜਾਇਓ। ਅਸੀਂ ਇਸ ਟਾਈਮ ਸ਼੍ਰੀ ਤਰਨਤਾਰਨ ਸਾਹਿਬ ਇਲਾਕੇ 'ਚ ਤਹਿਸੀਲ ਪੱਟੀ ਪਿੰਡ ਤੂਤ ਦੇ ਵਿੱਚ ਆ ਜੀ, ਗੁਰਦੁਆਰਾ ਸਾਹਿਬ ਦੇ ਵਿੱਚ। ਆਪ ਜੀ ਇੱਥੇ ਆ ਕੇ ਪਹਿਲਾਂ ਸਾਨੂੰ ਫੋਨ ਕਰਕੇ ਸਹਿਯੋਗ ਪੁੱਛ ਕੇ ਫਿਰ ਇੱਥੇ ਆ ਕੇ ਵਿਜ਼ਿਟ ਕਰੋ, ਆ ਕੇ ਦੇਖੋ, ਫਿਰ ਡੀਜ਼ਲ ਦੇ ਵਿੱਚ ਸਹਿਯੋਗ ਕਰੋ। ਜਿੱਦਾਂ ਵੀਰ ਹੋਣੀ ਟਰਾਲਿਆਂ 'ਚ ਲੈ ਕੇ ਆਏ ਨੇ ਜੀ, ਅਸੀਂ ਇਹਨਾਂ ਦੇ ਧੰਨਵਾਦੀ ਹਾਂ ਜੀ। ਇਹ ਜਿਹੜੇ ਵੀਰ ਹੋਣੀ ਸਾਡੇ ਅੱਧ ਬੋਲ ਦੇ ਉੱਪਰ ਐਡਾ ਵੱਡਾ ਸਹਿਯੋਗ ਲੈ ਕੇ ਪਹੁੰਚੇ ਨੇ ਜੀ ਯਮੁਨਾ ਨਗਰ ਤੋਂ। ਵੀਰੇ, ਆਪ ਜੀ ਦਾ ਕਿਹੜਾ ਐਡਰੈਸ ਆ ਜੀ?
ਯਮੁਨਾ ਨਗਰ ਆਪਣਾ ਡਿਸਟ੍ਰਿਕਟ ਹੈ ਜੀ, ਸ਼ਹਿਰ ਆਪਣਾ ਬਿਲਾਸਪੁਰ ਹੈ ਜੀ, ਪਿੰਡ ਬ੍ਰਾਹਮਣ ਖੇੜਾ ਤੇ ਹੋਰ ਬਾਈ ਨਾਲ ਪਿੰਡ ਦੇ ਚਕਨੌਲੀ ਪਿੰਡ ਤੋਂ ਵੀਰ ਆਪਣਾ ਗੁਰਵਿੰਦਰ ਸਿੰਘ ਜੀ।
ਹਾਂਜੀ ਜੀ ਜੀ ਧੰਨ ਧੰਨਵਾਦ ਤੁਹਾਡਾ ਜੀ। ਪਹਿਲਾਂ ਤਾਂ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਹਿਯੋਗ ਲੈ ਕੇ ਪਹੁੰਚੇ ਜੀ। ਮਤਲਬ ਤੁਸੀਂ ਕਦੋਂ ਚੱਲੇ ਸੀ ਸਵੇਰੇ ਜੀ?
ਆਪਾਂ ਜੀ ਕੱਲ ਸਵੇਰੇ ਦੇ ਤੁਰੇ ਆ ਜੀ ਸਾਢੇ ਅੱਠ ਤੋਂ ਜੀ, ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਬੇੜਥਲ, ਉੱਥੋਂ ਤੋਂ ਜੀ ਚੱਲੇ ਆ ਆਪਾਂ ਜੀ। ਹੁਣੇ ਹੀ ਬਾਰਾਂ ਇੱਕ ਵਜੇ ਦੇ ਕਰੀਬ ਜੀ ਬਾਬਾ ਜੀ ਦੇ ਕੋਲ ਪਹੁੰਚੇ ਹਾਂ ਜੀ।
ਅਸੀਂ ਧੰਨਵਾਦ ਕਰਦੇ ਹਾਂ। ਦੇਖੋ ਤੁਸੀਂ ਕਦੋਂ ਦੇ ਚੱਲੇ ਨੇ ਟਰੈਕਟਰਾਂ ਤੇ, ਅਸੀਂ ਇਦੋਂ ਫੇਰ ਨਹੀਂ ਦਬਦੇ ਜੀ। ਆਪਾਂ ਤਿੰਨ ਪਿੰਡਾਂ ਨੂੰ ਗੋਦ ਲਿਆ ਸੀ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ। ਤਿੰਨੇ ਪਿੰਡਾਂ ਦੀ ਸਾਰੀ ਪੈਲੀ ਪੱਧਰ ਕੀਤੀ ਜਾ ਰਹੀ ਹੈ ਜੀ। ਵੀਹ ਪੱਚੀ ਕੁ ਦਿਨ ਲੱਗਣਗੇ ਹੋਰ ਆਪਾਂ ਨੂੰ। ਉਸ ਤੋਂ ਬਾਅਦ ਤਿੰਨੇ ਪਿੰਡਾਂ ਨੂੰ ਖਾਦ ਬੀਜ ਵੰਡਿਆ ਗਿਆ ਤੇ ਅੱਜ ਚੌਥੇ ਪਿੰਡ ਨੂੰ ਜਿਹੜਾ ਖਾਦ ਬੀਜ ਦਿੱਤਾ ਜਾ ਰਿਹਾ। ਇੰਨੀ ਸਪੋਰਟ ਤੁਸੀਂ ਸਾਰਿਆਂ ਨੇ ਕੀਤੀ, ਅਸੀਂ ਦਿਲੋਂ ਧੰਨਵਾਦੀ ਹਾਂ ਇਹਨਾਂ ਵੀਰਾਂ ਦੇ ਜਿਹੜੇ ਇੰਨੀ ਦੂਰੋਂ ਚੱਲ ਕੇ ਆਏ ਨੇ ਜੀ। ਔਰ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ, ਆਓ ਵੀਰੇ ਅੱਗੇ ਹੋ ਕੇ ਲਓ ਜੀ ਆਹ ਵੀਰ ਕੋਲੇ। ਅਸੀਂ ਸੰਗਤ ਜੀ ਕੀ ਕਰਦੇ ਹਾਂ ਜੀ, ਅਸੀਂ ਦਰਅਸਲ ਨਾ ਜੀ ਰਿਕਾਰਡ ਕਿੱਦਾਂ ਰੱਖਦੇ ਹਾਂ, ਅਸੀਂ ਸਭ ਤੋਂ ਪਹਿਲਾਂ ਕਿਸਾਨ ਤੋਂ ਇੱਕ ਮਤਾ ਲੈਂਦੇ ਹਾਂ, ਜਿਹਦੇ ਵਿੱਚ ਕਿਸਾਨ ਲਿਖ ਕੇ ਦਿੰਦਾ ਮੇਰੀ ਇੰਨੀ ਪੈਲੀ ਖਰਾਬ ਹੋ ਗਈ, ਇੰਨੀ ਪੱਧਰ ਕੀਤੀ ਜਾਵੇ, ਮੈਨੂੰ ਖਾਦ ਬੀਜ ਦਿੱਤਾ ਜਾਵੇ, ਨਾਲ I D proof ਲੱਗਦਾ, ਨਾਲ ਸਰਪੰਚ ਮੋਹਰ ਲਾਉਂਦਾ, ਨਾਲ ਲੰਬੜਦਾਰ ਮੋਹਰ ਲਾਉਂਦਾ, ਨਾਲ ਦੋ ਗਵਾਹ ਹੁੰਦੇ ਨੇ। ਫਿਰ ਪ੍ਰੋਪਰ ਜਾਂਚ ਪੜਤਾਲ ਕਰਕੇ ਖਾਦ ਬੀਜ ਦਿੱਤਾ ਜਾਂਦਾ, ਫਿਰ ਪਿੱਛੇ ਲਿਖ ਲਿਆ ਜਾਂਦਾ ਜਿਵੇਂ ਹੁਣ ਛੇ ਏਕੜ ਦਾ ਖਾਦ ਅਤੇ ਬੀਜ ਦਿੱਤਾ ਜਾ ਰਿਹਾ ਜੀ, ਇੱਦਾਂ ਮਤਲਬ। ਉਸ ਤੋਂ ਬਾਅਦ ਜਿਹੜਾ ਡੀਜ਼ਲ ਦੀ ਸੇਵਾ ਕੀਤੀ ਜਾਂਦੀ ਆ, ਚਾਹੇ ਇੱਕ ਲੀਟਰ ਡੀਜ਼ਲ ਕਿਸੇ ਨੂੰ ਦੇਣਾ ਤੇ ਉਹਦਾ ਬਕਾਇਦਾ ਰਿਕਾਰਡ ਰੱਖਿਆ ਜਾਂਦਾ, ਬਕਾਇਦਾ ਉਹਦੀ ਵੀਡੀਓ ਦਸ ਸਕਿੰਟ ਦੀ ਬਣਾਈ ਜਾਂਦੀ ਆ ਤਾਂ ਕਿ ਪੂਰਾ ਰਿਕਾਰਡ ਰੱਖਿਆ ਜਾ ਸਕੇ ਸੰਸਥਾ ਕੋਲੇ। ਇੱਧਰ ਵੀਰ ਰਸੂਲਪੁਰ ਪਿੰਡ ਦੇ ਨੇ ਜੀ, ਉੱਧਰ ਹੁਣ ਚੁਕਾਉਣਾ ਸ਼ੁਰੂ ਕੀਤਾ ਵੀਰ ਉਹਨਾਂ ਨੇ ਬੀਜ ਮਾਫ ਕਰਨਾ, ਖਾਦ। ਅਸੀਂ ਧੰਨਵਾਦੀ ਹਾਂ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਜਿਹੜੀ ਤੁਸੀਂ ਸਾਡੀ ਸਪੋਰਟ ਕੀਤੀ ਐਡੇ ਵੱਡੇ ਪੱਧਰ ਤੇ। ਆਪ ਜੀ ਜਰੂਰ ਵੱਧ ਤੋਂ ਵੱਧ ਸਹਿਯੋਗ ਕਰੋ ਆਪਣਾ ਫਰਜ਼ ਸੇਵਾ ਸੁਸਾਇਟੀ ਦਾ, ਤਾਂ ਜੋ ਇਹ ਜਿਹੜਾ ਕਾਰਜ ਆ ਇਹਨੂੰ ਆਪਾਂ ਵੱਡੇ ਪੱਧਰ ਤੇ ਨਿਬੇੜ ਸਕੀਏ, ਜਲਦੀ ਪੱਧਰ ਕਰਕੇ ਜਲਦੀ ਇਹਨਾਂ ਕਿਸਾਨਾਂ ਦੇ ਖੇਤਾਂ ਦੀ ਜਿਹੜਾ ਬਿਜਾਈ ਕਰ ਸਕੀਏ ਜੀ। ਧੰਨਵਾਦ। ਸਾਡਾ ਨੰਬਰ ਸਕਰੀਨ ਦੇ ਉੱਪਰ ਆ ਰਿਹਾ ਜੀ। ਅੱਜ ਪੰਦਰਾਂ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਗੁਰਦੁਆਰਾ ਸਾਹਿਬ ਦੇ ਵਿੱਚ ਸਾਡੀ ਰਿਹਾਇਸ਼ ਆ ਜੀ, ਇੱਥੇ ਪਿੰਡ ਤੂਤ, ਤਹਿਸੀਲ ਪੱਟੀ। ਆਪ ਜੀ ਜਰੂਰ ਆ ਕੇ ਸਹਿਯੋਗ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।